Daily Post Punjabi ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। DIG Harchand Singh Bhullar ਰਿਸ਼ਵਤ ਕਾਂਡ ਮਾਮਲੇ ਦੇ ਵਿੱਚ ਲਗਾਤਾਰ ਕੱਲ੍ਹ ਤੋਂ ਹੀ ਵੱਡੇ ਖੁਲਾਸੇ ਹੋ ਰਹੇ ਨੇ। ਹਾਲਾਂਕਿ ਕੱਲ੍ਹ ਜਿੱਥੇ 5 ਕਰੋੜ ਦੀ ਜਿਹੜੀ ਨਗਦੀ ਬਰਾਮਦ ਕੀਤੀ ਗਈ ਸੀ, ਉਹ ਜਿਹੜੀ ਰਾਸ਼ੀ ਵੱਧ ਕੇ ਹੁਣ 8 ਕਰੋੜ ਹੋ ਗਈ ਆ। ਲਗਾਤਾਰ ਜਿਹੜੀਆਂ ਮਸ਼ੀਨਾਂ ਜਿਹੜੀਆਂ ਗਿਣਤੀ ਕੀਤੀ ਗਈ ਆ ਤੇ ਉਹਦੇ ਵਿੱਚ ਜਿਹੜੇ ਆ ਸੀਬੀਆਈ ਵੱਲੋਂ ਅੱਜ ਜਾਣਕਾਰੀ ਤੇ ਉਹਦੇ ਵਿੱਚ ਜਿਹੜੀ ਰਾਸ਼ੀ 8 ਕਰੋੜ ਹੋ ਗਈ ਆ। ਤੇ ਹੁਣ ਉਹਨਾਂ ਨੂੰ ਅੱਜ ਸੈਕਟਰ 40 ਦੇ ਵਿੱਚੋਂ ਜਿੱਥੇ ਉੱਥੋਂ ਰੇਡ ਤੋਂ ਬਾਅਦ ਸੀਬੀਆਈ ਦਫ਼ਤਰ ਲੈ ਗਈ ਤੇ ਨਾਲ ਪੈਸਿਆਂ ਦੇ ਭਰੇ ਹੋਏ ਬੈਗ ਤੇ ਗਹਿਣੇ ਸਾਰੇ ਹੁਣ ਸੀਬੀਆਈ ਦਫ਼ਤਰ ਪਹੁੰਚ ਗਏ ਨੇ। ਤੇ ਉਸ ਤੋਂ ਬਾਅਦ ਕੁਝ ਹੀ ਦੇਰ ਬਾਅਦ ਚੰਡੀਗੜ੍ਹ ਦੀ ਡਿਸਟ੍ਰਿਕਟ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ, ਕਿਉਂਕਿ ਵੱਡੀ ਜਿਹੜੀ ਹੁਣ ਦੀ ਜਿਹੜੀ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਡੇਲੀ ਪੋਸਟ ਦੇ ਉੱਤੇ ਕਿ ਜਿਹੜੀ ਆ ਰਾਸ਼ੀ ਆ ਉਹ 8 ਕਰੋੜ ਪਹੁੰਚ ਗਈ ਆ, ਕਿਉਂਕਿ ਇੱਕ ਕਿਸਮ ਦਾ ਕੁਬੇਰ ਦਾ ਖਜ਼ਾਨਾ ਜਿਹੜਾ ਆਈਪੀਐਸ ਦੇ ਘਰੋਂ ਮਿਲਣਾ, ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇੰਨਾ ਪੈਸਾ ਘਰ ਪਹੁੰਚਿਆ ਕਿਵੇਂ। ਹਾਲਾਂਕਿ ਇਹਦੇ ਵਿੱਚ ਹਲੇ ਲੋਕਰ ਖੁੱਲਣੇ ਨੇ, ਜਦੋਂ ਲੋਕਰ ਖੁੱਲਣਗੇ ਤਾਂ ਇਹ ਰਾਸ਼ੀ ਹੈ ਜਿਹੜੀ ਹੋਰ ਵੀ ਵੱਧ ਸਕਦੀ ਆ, ਕਿਉਂਕਿ ਜਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਆ ਕਿ 17 ਲਾਕਰ ਹਲੇ ਜਿਹੜੇ ਨੇ ਜਿਨ੍ਹਾਂ ਦੀ ਚਾਬੀਆਂ ਮਿਲੀਆਂ ਨੇ, ਜਿਹੜੇ ਖੁੱਲਣ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਸਕ੍ਰੈਪ ਕਾਰੋਬਾਰੀ ਵੱਲੋਂ ਇਸ ਗ੍ਰਿਫਤਾਰੀ ਨੂੰ ਲੈ ਕੇ ਜਿਹੜੀ ਸੰਤੁਸ਼ਟੀ ਪ੍ਰਗਟ ਕੀਤੀ ਆ ਤੇ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਤੋਂ ਜਿਸ ਤਰ੍ਹਾਂ ਦਬਾਅ ਪਾਇਆ ਜਾ ਰਿਹਾ ਸੀ, ਜਿਸ ਤਰ੍ਹਾਂ ਧਮਕਾਇਆ ਜਾ ਰਿਹਾ ਸੀ, ਜਿਸ ਤਰ੍ਹਾਂ ਦੇ ਪੈਸੇ ਮੰਗੇ ਜਾ ਰਹੇ ਸੀ, ਉਹਨੂੰ ਲੈ ਕੇ ਉਹ ਕਹਿੰਦੇ ਅਸੀਂ ਕਿਤੇ ਨਾ ਕਿਤੇ ਮੈਂ ਸੰਤੁਸ਼ਟ ਹਾਂ। ਆਖਰ ਉਹਨਾਂ ਨੂੰ ਸ਼ਿਕਾਇਤ ਕਰਨੀ ਪਈ ਸੀਬੀਆਈ ਕੋਲ, ਸੀਬੀਆਈ ਨੇ ਜਿਹੜਾ ਟਰੈਪ ਲਗਾ ਕੇ ਕੱਲ੍ਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੇਰੇ ਨਾਲ ਸਹਿਯੋਗੀ ਨੇ ਸੀਨੀਅਰ ਪੱਤਰਕਾਰ ਗਗਨ ਸ਼ੁਕਲਾ, ਗੱਲਬਾਤ ਕਰਦੇ ਹਾਂ। ਸ਼ੁਕਲਾ ਸਾਹਿਬ, ਅਪਡੇਟ ਪਹਿਲੇ 5 ਕਰੋੜ ਅੱਜ 8 ਕਰੋੜ ਹੋ ਗਈ ਆ, ਗ੍ਰਿਫਤਾਰੀ ਤੋਂ ਲੈ ਕੇ ਇਹਦੇ ਵਿੱਚ ਹੋਰ ਕਿੱਡੇ ਕੁ ਵੱਡੇ ਖੁਲਾਸੇ ਨਜ਼ਰ ਆ ਰਹੇ ਨੇ?
ਦੇਖੋ ਬੈਨੀਪਾਲ ਸਾਹਿਬ, ਇਸ ਵੇਲੇ ਆਪਾਂ ਡਿਸਟ੍ਰਿਕਟ ਕੋਰਟ ਕੰਪਲੈਕਸ ਚੰਡੀਗੜ੍ਹ ਦੇ ਬਾਹਰ ਮੌਜੂਦ ਹਾਂ, ਕਿਉਂਕਿ HS Bhullar ਜੋ ਰੋਪੜ ਰੇਂਜ ਦੇ DIG ਨੇ, ਉਹਨਾਂ ਨੂੰ ਇੱਥੋਂ CBI ਵੱਲੋਂ ਉਹਨਾਂ ਨੂੰ ਇੱਥੇ ਕੋਰਟ 'ਚ ਪੇਸ਼ ਕੀਤਾ ਜਾਣਾ ਹੈ। ਪਰ ਹੁਣ ਸਿਨੈਰੀਓ ਤੇ ਗੱਲਬਾਤ ਕਰ ਲੈਂਦੇ ਹਾਂ। 11 ਅਕਤੂਬਰ ਨੂੰ ਆਕਾਸ਼ ਬੱਤਾ CBI ਕੋਲ ਆਉਂਦੇ ਨੇ, ਇੱਕ ਐਪਲੀਕੇਸ਼ਨ ਦਿੰਦੇ ਨੇ, ਉਸ ਤੋਂ ਬਾਅਦ CBI ਇਹਨਾਂ ਦਾ ਟਰੈਪ ਲਾਉਂਦੀ ਹੈ ਤੇ ਟਰੈਪ ਲਗਾ ਕੇ ਇਹਨਾਂ ਨੂੰ ਪੈਸਿਆਂ ਦੇ ਨਾਲ ਗ੍ਰਿਫਤਾਰ ਕਰ ਲੈਂਦੀ ਆ। ਉਸ ਤੋਂ ਬਾਅਦ ਜਦੋਂ CBI ਦੀ ਟੀਮ ਕਰੀਬ 1 ਤੋਂ 1.5 ਦਰਜਨ CBI ਦੇ ਜਿਹੜੇ ਨੇ ਅਧਿਕਾਰੀ ਨੇ, ਉਹਨਾਂ ਦੇ ਘਰ 21 ਘੰਟੇ ਲਗਾਤਾਰ ਦੁਪਹਿਰ 1:30 ਵਜੇ ਤੋਂ ਲੈ ਕੇ ਰੈਗੂਲਰ 21 ਘੰਟੇ ਰੇਡ ਚੱਲੀ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰ ਤੋਂ ਰਾਤ ਜਦੋਂ CBI ਦਾ ਪ੍ਰੈਸ ਨੋਟ ਆਉਂਦਾ ਤਾਂ ਕਰੀਬ 5 ਕਰੋੜ ਕਹਿੰਦੇ ਕਾਊਂਟਿੰਗ ਜਿਹੜੀ ਆ ਹੋਈ ਆ, ਉਸ ਤੋਂ ਬਾਅਦ ਕੰਟੀਨਿਊ ਚੱਲ ਰਹੀ ਆ, ਤਾਂ ਹੁਣ ਉਹ ਰਾਸ਼ੀ ਵੱਧ ਕੇ 8 ਕਰੋੜ ਹੋ ਗਈ ਆ। 1.5 ਕਿਲੋ ਗਹਿਣੇ ਨੇ, 22 ਲਗਜ਼ਰੀ ਘੜੀਆਂ ਨੇ, 2 ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਨੇ, ਲੋਕਰਾਂ ਦੀਆਂ ਚਾਬੀਆਂ ਨੇ। ਲੋਕਰ ਖੁੱਲਣਗੇ ਤਾਂ ਉਹਨਾਂ ਵਿੱਚੋਂ ਕੀ ਹੋਊਗਾ? ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾਇਦਾਦ ਦੇ ਕਾਗਜ਼ ਬਰਾਮਦ ਹੋਏ ਨੇ, ਤਾਂ ਇਹ ਬਹੁਤ ਵੱਡਾ ਸਵਾਲ ਹੈ। ਇਹ ਸਰਕਾਰ ਤੇ ਵੀ ਸਵਾਲ ਖੜਾ ਹੋ ਜਾਂਦਾ ਕਿ ਤੁਹਾਡਾ DGP, ਤੁਹਾਡਾ DIG ਦੇ ਕੋਲੋਂ ਐਡੀ ਵੱਡੀ ਰਕਮ ਬਰਾਮਦ ਹੋਈ ਆ।
ਬਿਲਕੁਲ ਸ਼ੁਕਲਾ ਸਾਹਿਬ, ਇੱਕ ਇਹਦੇ ਵਿੱਚ ਇਹ ਆ ਕਿ ਇੱਕ IPS ਅਧਿਕਾਰੀ ਤੇ ਉਹਦੇ ਘਰੋਂ ਐਡੀ ਬੜੀ ਰਾਸ਼ੀ ਜਿਹੜੀ ਮਿਲਣੀ, ਇੱਕ ਤਾਂ ਸਵਾਲ ਇਹ ਵੱਡੇ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਸ਼ਾਇਦ ਦੂਜੇ ਵੱਡੇ ਅਧਿਕਾਰੀ ਨੇ ਜਿਹੜੀਆਂ ਘਰਾਂ ਇੰਨੀ ਰਾਸ਼ੀ ਮਿਲੀ। ਇਸ ਤੋਂ ਪਹਿਲਾਂ ਰਵੀ ਸੰਧੂ ਦੇ ਘਰ ਸ਼ਾਇਦ 10 ਕਰੋੜ ਰੁਪਏ ਮਿਲੇ ਸੀ। ਪੰਜਾਬ ਦੇ ਵਿੱਚ ਕਿਸੇ ਐਡੀ ਵੱਡੀ ਜਿਹੜੀ ਕਾਰਵਾਈ ਨਹੀਂ ਹੋਈ। CBI ਵੱਲੋਂ ਪੂਰਾ ਜਿਹੜਾ ਟਰੈਪ ਲਗਾਏਗਾ, ਜਿਸ ਤਰ੍ਹਾਂ ਕੱਲ ਮੱਤਾ ਕਹਿ ਰਹੇ ਸੀਗੇ ਕਿ ਕਿਸ ਤਰ੍ਹਾਂ ਉਹਨਾਂ ਦੀ ਸ਼ਿਕਾਇਤ, ਕਿਉਂਕਿ 11 ਅਕਤੂਬਰ ਤੋਂ ਸ਼ਿਕਾਇਤ ਦਿੱਤੀ ਹੋਈ ਆ ਤੇ ਅੱਜ ਜਿਹੜੀ ਆ ਕੱਲ 16 ਤਰੀਕ ਹੋ ਗਈ ਤੇ ਉਸ ਤੋਂ ਬਾਅਦ ਕਾਰਵਾਈ ਹੋਈ ਆ, ਤੇ ਪੂਰਾ ਜਿਹੜਾ ਸਿਨੈਰੀਓ, ਜਿਹੜਾ ਟਰੈਪ ਆ ਜਿਹੜਾ ਇਹ ਪੂਰਾ ਉਸ ਦਿਨ ਤੋਂ ਹੀ ਚੱਲ ਰਿਹਾ ਸੀਗਾ, ਜਿਸ ਤਰ੍ਹਾਂ ਦੀ ਗੱਲਬਾਤ ਕਰ ਰਿਹਾ ਜਿਹੜਾ ਸ਼ਿਕਾਇਤਕਰਤਾ ਕਾਰੋਬਾਰੀ।
ਦੇਖੋ, ਜਿਹੜਾ ਵਿਚੋਲੀਆ ਉਹਦੇ ਘਰੋਂ 21 ਲੱਖ ਰੁਪਏ ਬਰਾਮਦ ਹੋਇਆ। ਉਹ ਕਹਿੰਦੇ ਮੈਨੂੰ DIG Bhullar ਥ੍ਰੈਟ ਕਰ ਰਹੇ ਸੀਗੇ ਕਿ ਮੈਨੂੰ ਪੈਸੇ ਦਿੱਤੇ ਜਾਣ, 8 ਲੱਖ ਰੁਪਏ ਦੀ ਡਿਮਾਂਡ ਸੀਗੀ। ਉਸ ਤੋਂ ਬਾਅਦ ਕਹਿੰਦੇ ਜਦੋਂ 8 ਲੱਖ ਦਾ ਜ਼ਿਕਰ ਹੁੰਦਾ ਤਾਂ ਮੈਂ ਫਿਰ CBI ਕੋਲ ਆਉਣਾ। ਕਹਿੰਦੇ ਮੈਨੂੰ CBI ਤੇ ਬਹੁਤ ਪੂਰਨ ਭਰੋਸਾ, ਪਰ ਉਹਨਾਂ ਨੇ ਨਾਲ ਬੈਨੀਪਾਲ ਸਾਹਿਬ ਇੱਕ ਗੱਲ ਕਹੀ ਹੈ, ਕਹਿੰਦੇ ਮੇਰੀ ਅਤੇ ਮੇਰੇ ਪਰਿਵਾਰ ਨੂੰ ਖਤਰਾ ਹੈ। ਉਹ ਹੁਣ ਹਾਈ ਕੋਰਟ ਜਾਣਗੇ, ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕਰਨਗੇ। ਕਹਿੰਦੇ ਮੈਨੂੰ ਮੌਜੂਦਾ ਸਿਸਟਮ ਤੇ ਭਰੋਸਾ ਨਹੀਂ ਹੈਗਾ, ਪਰ ਮੈਨੂੰ CBI ਤੇ ਬਹੁਤ ਭਰੋਸਾ ਹੈ। ਪਰ ਤੁਸੀਂ ਐਂ ਦੇਖੋ, ਇੱਕ ਕਾਮਨ ਮੈਨ, ਇੱਕ ਸਕ੍ਰੈਪ ਕਾਰੋਬਾਰੀ, ਇੱਕ ਬਿਜ਼ਨਸਮੈਨ ਬੰਦਾ ਜਿਹੜਾ ਕਿ 9 to 5 ਆਪਣਾ ਕੰਮ ਕਰਦਾ, ਉਹ ਜਦੋਂ CBI ਦਾ ਕੁੰਡਾ ਖੜਕਾਉਂਦਾ ਤਾਂ ਉਹਦੇ ਜ਼ਿਹਨ ਦੇ ਵਿੱਚ ਕਿੰਨੀਆਂ ਚੀਜ਼ਾਂ ਜਿਹੜੀਆਂ ਨੇ ਉਹ ਘਟ ਰਹੀਆਂ ਹੋਣੀਆਂ, ਕਿੰਨੀਆਂ ਚੀਜ਼ਾਂ ਚੱਲ ਰਹੀਆਂ ਹੋਣੀਆਂ ਕਿ ਉਹ CBI ਦੀਆਂ ਦਫ਼ਤਰ ਦੀਆਂ ਪੌੜੀਆਂ ਚੜ੍ਹ ਗਿਆ। ਤੁਸੀਂ ਐਂ ਦੇਖੋ, ਐਡੇ ਵੱਡੇ ਅਧਿਕਾਰੀ ਦਾ ਫੜ ਹੋ ਜਾਣਾ, ਇੰਨੇ ਭਾਰੀ ਤਾਦਾਦ ਦੇ ਵਿੱਚ ਨੋਟਾਂ ਦੇ, ਤੁਸੀਂ ਇਹ ਤਸਵੀਰਾਂ ਦੇਖੀਆਂ ਬੈਨੀਪਾਲ ਸਾਹਿਬ, ਤੁਸੀਂ ਭੇਜੀਆਂ ਨੇ, ਨੋਟਾਂ ਦੇ ਬੈਗਾਂ ਦੇ ਬੈਗ ਜਿਹੜੇ ਨੇ, ਟੈਚੀਆਂ ਨੇ, ਉਹ ਗੱਡੀ ਦੇ ਵਿੱਚ ਭਰੀਆਂ ਜਾ ਰਹੀਆਂ ਨੇ। How it's possible?
Kuber ਦਾ ਖਜ਼ਾਨਾ, ਕਬੇਰ ਦਾ ਖਜ਼ਾਨਾ ਸੁਣਿਆ?
ਇਹ ਪੋਸੀਬਲ, ਹਾਂ, ਇਹ ਕੁਬੇਰ ਦਾ ਖਜ਼ਾਨਾ ਕਿਹਾ ਜਾਂਦਾ। ਇਹ ਪੋਸੀਬਲ ਕਿਵੇਂ ਆ, ਇਹ ਘਰ ਦੇ ਵਿੱਚ ਇੰਨੇ ਨੋਟ ਰੱਖ ਲੈ ਜਾਣਾ, ਬਾਹਰ ਪੁਲਿਸ ਦੀ ਗਾਰਡ ਮੌਜੂਦ ਹੈ, ਇਹ ਤਾਂ ਬੈਂਕ ਨਾਲੋਂ ਵੱਧ ਨੋਟ ਅੰਦਰ ਸੇਫ ਸੀਗੇ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਆਕਾਸ਼ ਦੇ ਖਿਲਾਫ 2023 ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ, ਸਕ੍ਰੈਪ ਕਾਰੋਬਾਰੀ ਸੀਗਾ ਕਿ ਉਹਨਾਂ ਤੇ ਐਲੀਗੇਸ਼ਨ ਲੱਗਦੇ ਨੇ ਕਿ ਉਹ ਜਿਹੜਾ ਟੈਕਸ ਚੋਰੀ ਕਰ ਰਹੇ ਨੇ, ਦਿੱਲੀ ਤੋਂ ਜਿਹੜਾ ਸਕ੍ਰੈਪ ਜਿਹੜਾ ਲੈ ਕੇ ਆਉਂਦੇ ਨੇ, ਜਾਲੀ ਬਿਲਟੀਆਂ ਦੇ ਉੱਤੇ ਜਿਹੜਾ ਮਾਲ ਆ ਜਿਹੜਾ ਗੋਬਿੰਦਗੜ੍ਹ ਪਹੁੰਚਾਇਆ ਜਾਂਦਾ ਸੀ। ਉਸ ਤੋਂ ਬਾਅਦ ਦੋ ਟਰੱਕ ਨੇ ਜਿਹੜੇ ਆਕਾਸ਼ ਬੱਤਾ ਦੇ ਫੜੇ ਜਾਂਦੇ ਨੇ ਤੇ ਉਸ ਤੋਂ ਜਿਹੜੀ FIR ਹੁੰਦੀ ਆ ਸਰਹੰਦ। ਪਰ 2 ਸਾਲ ਦਾ ਸਮਾਂ ਬੀਤ ਗਿਆ, ਨਾ ਤਾਂ ਚਾਰਜ ਸ਼ੀਟ ਪੇਸ਼ ਕਰੀ ਆ।
ਨਾ ਚਲਾਣ ਪਿਆ।
ਹਾਲਾਂਕਿ ਵਪਾਰੀ ਬਾਰ-ਬਾਰ ਕਹਿ ਰਿਹਾ ਸੀ ਕਿ ਮੈਨੂੰ ਇਸ ਕੇਸ ਦੇ ਵਿੱਚ ਜਾਂ ਤਾਂ ਜਿਹੜਾ ਚਾਰਜ ਸ਼ੀਟ ਪੇਸ਼ ਕਰ ਦਿਓ, ਚਲਾਨ ਪੇਸ਼ ਕਰ ਦਿਓ, ਕੁਛ ਤਾਂ ਕਰੋ ਕਹਿੰਦਾ, ਪਰ ਉਹਦੇ ਵਿੱਚ ਉਹਨੂੰ ਕਹਿੰਦੇ ਸੀ ਤੈਨੂੰ ਕੱਢ ਦਾਂਗੇ। ਰਿਸ਼ਵਤ ਦਾ ਉਸ ਟਾਈਮ ਤੋਂ ਹੀ ਦਬਾਅ ਬਣਾਇਆ ਜਾ ਰਿਹਾ ਸੀ, ਪਰ ਪੈਸੇ ਕੱਲ੍ਹ ਦਿੱਤੇ ਜਾਂ ਮਤਲਬ ਜੋ ਹੁਣ ਦਿੱਤੇ ਜਿਵੇਂ ਕੱਲ੍ਹ ਦਿੱਤੇ ਗਏ ਨੇ।
ਪਰ ਨਾਲ ਤੁਸੀਂ ਆਕਾਸ਼ ਬੱਤਾ ਦੀ ਜਦੋਂ ਮੀਡੀਆ ਨਾਲ ਉਹ ਗੱਲਬਾਤ ਕਰ ਰਹੇ ਤਾਂ ਉਹ ਕਹਿੰਦੇ ਮੈਂ ਹੁਣ ਇਹ ਰਿਟ ਪਟੀਸ਼ਨ ਪਾਉਂਗਾ ਕਿ ਮੇਰਾ ਸਰਹੰਦ ਵਾਲਾ ਕੇਸ ਵੀ ਹੁਣ CBI ਸੁਣੇ। ਮੈਨੂੰ ਕਹਿੰਦੇ ਸਿਸਟਮ ਤੇ ਭਰੋਸਾ ਨਹੀਂ ਹੈਗਾ, ਮੈਨੂੰ ਮੇਰੇ ਤੇ ਝੂਠਾ ਮੁਕੱਦਮਾ ਸੀਗਾ। ਕਹਿੰਦੇ ਨਾ ਉਹਦਾ ਚਾਰਜ ਸ਼ੀਟ ਫਾਈਲ ਹੋਈ ਆ, ਨਾ ਕੁਝ ਹੋਰ ਹੋਇਆ। ਲਗਾਤਾਰ ਮੈਨੂੰ ਉਸ ਵਿਚੋਲੀਏ ਦੇ ਜ਼ਰੀਏ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਸੀ। ਕਹਿੰਦੇ ਬੜੇ ਉਹਨਾਂ ਨੇ ਨਾ ਹਾਰਡ ਸ਼ਬਦ DIG Bhullar ਲਈ ਵਰਤੇ ਨੇ, ਕਹਿੰਦੇ ਐਵੇਂ ਤਾਂ ਕੋਈ ਗੁੰਡੇ ਥ੍ਰੈਟ ਨਹੀਂ ਕਰਦੇ ਜਿਸ ਤਰ੍ਹਾਂ DIG Bhullar ਮੈਨੂੰ ਧਮਕੀ ਦਿੰਦੇ ਸੀ। ਤਾਂ ਬਹੁਤ ਬੜੇ ਸਿਸਟਮ ਤੇ ਇਹ ਸਵਾਲ ਨੇ ਕਿ ਆਖਰ ਇਹ ਕਿਵੇਂ ਹੋਇਆ, ਇਹ ਕਦੋਂ ਤੋਂ ਹੋ ਰਿਹਾ ਹੈ, ਇਹ ਕਿੰਨੀ ਦੇਰ ਐਵੇਂ ਚੱਲਦਾ ਰਹੂਗਾ? ਇਸ ਸਿਸਟਮ ਤੇ ਬਹੁਤ ਸਵਾਲ ਨੇ। ਪਰ ਲਾਸਟ ਜਾਂਦੇ ਜਾਂਦੇ ਕਹਿੰਦੇ ਹਾਂ, ਅਸੀਂ ਕੋਰਟ ਕੰਪਲੈਕਸ ਦੇ ਬਾਹਰ ਮੌਜੂਦ ਹਾਂ ਤੇ ਭੁੱਲਰ ਸਾਹਿਬ ਨੂੰ ਹੁਣ ਇੱਥੇ ਪੇਸ਼ ਕੀਤਾ ਜਾਣਾ ਹੈ ਤੇ ਅਗਲੇਰੀ ਹੁਣ ਕਾਰਵਾਈ ਦੇਖੇ ਜਾਓਗੇ ਮਾਣਯੋਗ ਜੱਜ ਸਾਹਿਬ ਕੀ ਕਰਦੇ ਨੇ। ਧੰਨਵਾਦ।
ਇੱਕ ਬਿਲਕੁਲ ਸ਼ੁਕਲਾ ਸਾਹਿਬ ਦੀ ਬਿਲਕੁਲ ਅਪਡੇਟ ਜਿਹੜੀ ਆ ਸਾਂਝੀ ਕਰੀ ਆ ਦਰਸ਼ਕਾਂ ਦੇ ਨਾਲ ਕਿ ਕੁਝ ਦੇਰ ਬਾਅਦ ਮੋਹਾਲੀ ਡਿਸਟ੍ਰਿਕਟ ਕੋਰਟ ਦੇ ਬਾਹਰ ਖੜੇ ਆ, ਇੱਥੇ ਪੁਲਿਸ ਵੱਲੋਂ ਤਾਇਨਾਤ ਕਰ ਦਿੱਤੀ ਗਈ ਆ। ਕੁਝ ਦੇਰ ਬਾਅਦ ਜਿਹੜਾ DIG ਜਿਹੜੇ ਨੇ ਹਰਚਰਨ ਸਿੰਘ ਭੁੱਲਰ ਨੂੰ ਕੁਝ ਦੇਰ ਬਾਅਦ ਪੇਸ਼ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਜਿਹੜਾ ਇਸ ਮਾਮਲੇ ਦੇ ਵਿੱਚ ਅਗਲੀ ਜਿਹੜੀ ਆ ਜਾਂਚ ਕੀਤੀ ਜਾਊਗੀ। ਪਰ ਪਿਛਲੇ ਕੱਲ ਤੋਂ ਜਦੋਂ ਤੋਂ ਜਿਹੜੀ ਆ DIG ਦੀ ਗ੍ਰਿਫਤਾਰੀ ਹੋਈ ਆ, ਉਸ ਤੋਂ ਬਾਅਦ ਪੁਲਿਸ ਮਹਿਕਮੇ ਦੇ ਵਿੱਚ ਜਿਹੜਾ ਪੂਰੀ ਜਿਹੜੀ ਆ ਚਰਚਾ ਹੈ। ਬਹੁਤ ਸਾਰੇ ਦਾ ਕੱਲ ਜਿਹੜੇ ਦਫ਼ਤਰ ਦੇ ਵਿੱਚ ਖਾਲੀ ਨਜ਼ਰ ਆਏ ਨੇ, ਕਿਉਂਕਿ ਅਸੀਂ ਕੱਲ ਉਹਨਾਂ ਦੇ ਜਿੱਥੇ ਰੋਜ਼ਾਨਾ ਜਿਹੜੇ ਆਉਂਦੇ ਸੀਗੇ DIG Bhullar, ਬੈਠਦੇ ਸੀਗੇ, ਸ਼ਿਕਾਇਤਾਂ ਸੁਣਦੇ ਸੀ, ਉੱਥੇ ਬਹੁਤ ਸਾਰੇ ਜਿਹੜੇ ਅਧਿਕਾਰੀ ਨੇ ਜਿਹੜੇ ਜਾਂ ਕਹਿ ਦਈਏ ਕਿ ਉੱਥੋਂ ਚਲੇ ਗਏ ਜਾਂ ਕਹਿ ਦਈਏ ਕਿ ਸਾਈਡ ਤੇ ਹੋ ਗਏ, ਤਾਂ ਕਿ ਜਿਹੜਾ ਕਿਤੇ ਨਾ ਕਿਤੇ ਉਹ ਚਾਹੁੰਦੇ ਸੀ ਕਿਤੇ ਉਹਨਾਂ ਦਾ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਨਾ ਆਵੇ। ਪਰ ਜਦੋਂ ਗ੍ਰਿਫਤਾਰੀ ਹੋਈ ਆ ਤੇ ਉਸ ਤੋਂ ਬਾਅਦ ਹੀ ਜਿਹੜੀ ਚਰਚਾ ਦਾ ਬਾਜ਼ਾਰ ਗਰਮ ਸੀ ਕਿ ਆਖਰ ਇੱਕ ਵੱਡਾ ਅਧਿਕਾਰੀ ਜਿਹੜਾ ਸਿੱਧੇ ਤੌਰ ਤੇ ਇੰਨੀ ਰਿਸ਼ਵਤ ਮੰਗਦਾ ਤੇ ਉਸ ਤੋਂ ਬਾਅਦ ਜਿਹੜੀ ਆ ਪੂਰੀ ਰਿਕਾਰਡਿੰਗ ਤੋਂ ਬਾਅਦ ਜਦੋਂ ਉਹਨਾਂ ਨੂੰ ਕੈਸ਼ ਦਿੱਤਾ ਜਾਂਦਾ ਤੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ CBI ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਘਰੇ ਤਲਾਸ਼ੀ ਦੇ ਦੌਰਾਨ 1.5 ਕਿਲੋ ਸੋਨਾ, ਜਿਹੜੇ ਦਸਤਾਵੇਜ਼ ਜਿਹੜੇ ਜਾਇਦਾਦ ਦੇ ਤੇ ਘੜੀਆਂ 8 ਮਹਿੰਗੀਆਂ, ਉਹ ਵੀ ਜਿਹੜਾ ਗਿਫਟਡ ਹੋਣਗੀਆਂ, ਤੇ ਉਸ ਤੋਂ ਬਾਅਦ 8 ਕਰੋੜ, ਸ਼ਾਇਦ ਇਹਨੂੰ ਕਹਿੰਦੇ ਆ ਜੇ ਆਮ ਤੌਰ ਤੇ ਕੋਈ ਭਾਸ਼ਾ 'ਚ ਕਹਿ ਦਈਏ ਜਿਹਨੂੰ ਕੁਬੇਰ ਦਾ ਖਜ਼ਾਨਾ ਕਹੀਏ, ਕਿ ਇੱਕ IPS ਅਧਿਕਾਰੀ ਦੇ ਘਰੋਂ ਇੰਨਾ ਨਗਦ ਕੈਸ਼ ਮਿਲਣਾ ਵੱਡੇ ਜਿਹੜਾ ਸਵਾਲ ਖੜੇ ਕਰਦਾ ਕਿ ਆਖਰ ਇਸ ਸਿਸਟਮ ਦੇ ਵਿੱਚ ਜਿਹੜਾ ਐਡੇ ਬੜੇ ਅਧਿਕਾਰੀ ਦਾ ਸਿੱਧੇ ਤੌਰ ਤੇ ਸ਼ਾਮਲ ਹੋਣਾ ਤੇ ਥੱਲੇ ਕੀ ਚੱਲਦਾ ਕੀ ਹੋਊਗਾ, ਇਹ ਬੜੇ ਸਵਾਲ ਨੇ। ਇਹ ਜਾਂਚ ਤੋਂ ਬਾਅਦ ਜ਼ਰੂਰ ਸਾਹਮਣੇ ਹੋਵੇਗਾ ਕਿ ਇਸ ਦੇ ਵਿੱਚ ਹੋਰ ਕੋਈ ਅਧਿਕਾਰੀ ਸ਼ਾਮਲ ਹੈ ਜਾਂ ਫਿਰ ਉਹੀ ਸੀ। ਹਾਲਾਂਕਿ ਇਸ ਮਾਮਲੇ 'ਚ ਹੁਣ ਲਗਾਤਾਰ ਕਈ ਕਮੈਂਟ ਵੀ ਕੱਸੇ ਜਾਂਦੇ ਨੇ। ਪਾਲੀ ਭੁਪਿੰਦਰ ਨੇ ਤਾਂ ਸਿੱਧਾ ਸਿੱਧਾ ਤੰਜ ਕੱਸਿਆ ਕਿ ਇੱਕ ਭੁੱਖਾ ਕਾਂ ਸੀ, ਪਿਆਸਾ ਕਾਂ ਸੀ, ਜਿਹਦਾ ਚੁੰਝ ਆ ਜਿਹੜੀ ਉੱਥੇ ਘੜੇ ਤੱਕ ਨਹੀਂ ਪਹੁੰਚਦੇ ਸੀ ਤੇ ਚੁੰਝ ਜਿਹੜੀ ਆ ਆਪਣੀ ਲਬੇੜਨ ਵਾਸਤੇ ਹੀ ਇਸ ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਲਿਪਤ ਹੋਇਆ, ਤੇ ਹੁਣ ਇਸ ਲਿਪਤ ਭ੍ਰਿਸ਼ਟਾਚਾਰ ਦੇ ਵਿੱਚ ਹੋਰ ਕੌਣ ਸ਼ਾਮਲ ਹੋਵੇਗਾ, ਇਹ ਫਿਲਹਾਲ ਜਾਂਚ ਦਾ ਵਿਸ਼ਾ ਤੇ ਜਾਂ CBI ਇਸ ਮਾਮਲੇ 'ਚ ਹੋਰ ਕਿੱਡੇ ਖੁਲਾਸੇ ਕਰਦੀ ਆ ਉਸ ਦੇ ਬਾਰੇ ਪਤਾ ਚੱਲ ਜਾਵੇਗਾ। ਕੈਮਰਾਮੈਨ ਦਲੇਰ ਤੇ ਰੋਸ਼ਨ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.